ਜਲਾਦ ਨੇ ਤੇਗ ਲਿਆਂਦੀ ਇਤਿਹਾਸ ਕਹਿੰਦਾ ਮਹਾਰਾਜ ਬਹੁਤ ਗਭੀਰ ਰਹਿੰਦੇ ਸਨ ਤਿਆਗ ਦੀ ਹੋਰਤ ਸਨ ਸਤਗੁਰੂ ਵਿਰਾਗ ਦੀ ਪਹਿਲੀ ਵਾਰੀ ਖਿੜਖੜਾ ਕੇ ਹੱਸਿਆ ਖੁਸਾਤ ਨਾਮ ਸ੍ਰੀ ਜਲਾਦ ਨੇ ਅੱਖਾਂ ਬਾਬਾ ਤਿਆਰ ਹੋ ਜਾਉਣ ਤੇਰਾ ਸੀਸ ਲਾਉਣਾ ਏ ਤੇ ਮਹਾਰਾਜ ਵੀ ਮਜ਼ਾਕ ਕਰਦੇ ਵੇਖੋ ਕੈਸੀ ਆ ਰੂਹਾਂ ਕਹਿੰਦੇ ਅੱਛਾ ਕਿੰਨੇ ਕੁ ਸਿਰ ਵੱਡੇ ਅੱਜ ਤੋਂ ਵਹਿਣਾ ਕਹਿੰਦੇ ਪਤਾ ਹੀ ਕੋਈ ਨਹੀਂ ਇੰਨੇ ਫਿਰ ਇਦਾਂ ਕਰ ਇਹਨੂੰ ਚੰਗੀ ਤਰ੍ਹਾਂ ਸੰਭਾਲਨੀ ਆਪਣੀਆਂ ਬਾਹਾਂ ਚ ਇਹਦਾ ਜੀ ਕਾ ਤੋ ਮਾਰੇ ਯਕੀਨ ਦੇ ਤੂੰ ਬੜੇ ਸਿਰ ਲਾਏ ਨੇ ਪਰ ਅੱਜ ਜਿਨ੍ਹਾਂ ਦਾ ਤੂੰ ਸਿਰ ਲਾਉਣਾ ਈ ਉਹਨਾਂ ਦਾ ਨਾਂ ਹੀ ਤੇਗ ਬਹਾਦਰ ਹੈ ਤੇ ਆਪਣੀ ਤੇਗ ਸੰਭਾਲਨੀ ਆ ਹਮ ਸਿਰ ਨਹੀਂ ਇਹ ਸਿਰ ਨੇ ਕਈਆਂ ਦੇ ਸਿਰ ਸਿੱਧੇ ਕਰਨੇ ਜਿਹੜੇ ਝੁਕੇ ਪਏ ਆ ਉਨੀ ਫਿਰ ਪਿਆਰ ਦੇ ਵਿੱਚ ਭਿੱਜ ਕੇ ਬੋਲ ਸੁਣੇ ਤੇ ਰੋਹ ਵਿੱਚ ਆ ਕੇ ਕਹਿੰਦਾ ਬਾਬਾ ਤੂੰ ਫਿਕਰ ਨਾ ਕਰ ਮੇਰਾ ਪਿਓ ਜਲਾਦ ਮੇਰਾ ਬਾਬਾ ਜਲਾਦ ਮੇਰਾ ਦਾਦਾ ਜਲਾਦ ਮੇਰਾ ਫਰਦਾਦਾ ਸਾਡੀ ਪੀੜ੍ਹੀ ਜਲਾਦਾਂ ਦੀ ਪਸ਼ਾਵਰ ਇਨਾਂ ਬਚਨ ਸੁਣ ਕੇ ਹਜੂਰ ਖਿੜਖੜਾ ਕੇ ਹੱਸੇ ਬੜਾ ਖਿੜਖੜਾ ਕੇ ਹੱਸੇ ਕਹਿੰਦੇ ਛਾ ਤੁਹਾਡੀ ਪੀੜ੍ਹੀ ਜਲਾਦਾਂ ਦੀ ਹੈ ਚੱਲ ਫਿਰ ਅੱਜ ਆਪਣਾ ਸਾਵਾ ਮੁਕਾਬਲਾ ਹੀ ਤੁਹਾਡੀ ਪੀੜ੍ਹੀ ਜਲਾਦਾਂ ਦੀ ਹੈ ਤੇ ਸਾਡੀ ਪੀੜ੍ਹੀ ਸ਼ਹੀਦਾਂ ਦੀ ਹੈ